ਅਸੀਂ ਇਸੇ ਚੀਜ਼ ਵਿੱਚ ਉਲਝ ਕੇ ਰਹਿ ਗਏ ਤੁਸਾਂ ਤੁਸੀਂ ਭਗਤ ਰਵਿਦਾਸ ਜੀ ਦੀ ਗੱਲ ਕੀਤੀ ਵੀ ਉਹਨਾਂ ਨੂੰ ਵੀ ਗੁਰੂ ਦਾ ਦਰਜਾ ਦਿੱਤਾ ਹ ਬਿਲਕੁਲ ਹੈਨਾ ਪਰ ਅਸੀਂ ਇਸੇ ਚੀਜ਼ ਵਿੱਚ ਉਲਝ ਕੇ ਰਹਿ ਗਏ ਉਹ ਜਿਹੜੇ ਰਵਿਦਾਸ ਬਾਰਾ ਜੀ ਨੂੰ ਮੰਨਣ ਵਾਲੇ ਲੋਕ ਨੇ ਉਹ ਕਹਿੰਦੇ ਵੀ ਉਹਨਾਂ ਨੂੰ ਗੁਰੂ ਗੁਰੂ ਨ ਕਿਉਂ ਨਹੀਂ ਕਿਹਾ ਜਾਂਦਾ ਭਗਤ ਕਿਉਂ ਕਿਹਾ ਜਾਂਦਾ ਹਾਂਜੀ ਇਹ ਇਸ ਚੀਜ਼ ਨੂੰ ਵੀ ਕਲੀਅਰ ਕਰੀਏ ਵੀ ਭਗਤ ਤੇ ਗੁਰੂ ਦੇ ਵਿੱਚ ਕੋਈ ਫਰਕ ਹੈਗਾ ਹਾਲਾਂਕਿ ਜਿਹੜਾ ਵੀਰ ਜੀ ਜਿਹੜਾ ਭਗਤ ਸ਼ਬਦ ਆ ਨਾ ਹਾਂ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਹੁਤ ਉੱਚੇ ਦਰਜੇ ਤੇ ਆ ਹੂੰ ਜਦੋਂ ਗੁਰੂ ਸਾਹਿਬ ਜੀ ਨੇ ਆਪਣਾ ਜਿਕਰ ਕੀਤਾ ਉਹਨਾਂ ਆਖਿਆ ਸ਼ਲੋਕ ਮਹਲਾ 5 ਹਾਂ ਜਦੋਂ ਗੁਰੂ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਉਹਨਾਂ ਆਖਿਆ ਸ਼ਲੋਕ ਮਹਲਾ 1 ਹਾਂ ਸ਼੍ਰੀ ਰਾਗ ਮਹਲਾ 1 ਆਪਣਾ ਨਾਮ ਨਹੀਂ ਆਖਿਆ ਆਪਣਾ ਨਾਮ ਨਹੀਂ ਆਖਿਆ ਜਦੋਂ ਭਗਤ ਸਹਿਬਾਨ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਪੜੋਗੇ ਉੱਥੇ ਆਊਗਾ ਸ਼ਲੋਕ ਭਗਤ ਕਬੀਰ ਜੀ ਹੋ ਕੇ ਹਾਂ ਪ੍ਰੋਪਰ ਨਾਮ ਲਿਖਿਆ ਉਹਨਾਂ ਨੇ ਬਿਲਕੁਲ ਬਾਣੀ ਭਗਤ ਰਵਿਦਾਸ ਜੀ ਹੋਗੀ ਕਿਤਰਾ ਆਪ ਜੀ ਉਹਨਾਂ ਨੇ ਰਵਿਦਾਸ ਜੀ ਦਾ ਨਾਮ ਵੀ ਨਾਲ ਦਿੱਤਾ ਤੇ ਨਾਲ ਉਹਨਾਂ ਨੇ ਭਗਤ ਸ਼ਬਦ ਵੀ ਯੂਜ਼ ਕੀਤਾ ਹੂੰ ਹੁਣ ਸਾਡੀ ਸਭ ਤੋਂ ਵੱਡੀ ਤਰਾਸਦੀ ਆਈ ਉਹ ਆਖਿਆ ਉਹਨਾਂ ਨੇ ਗੁਰੂ ਕਿਉਂ ਨਹੀਂ ਆਖਿਆ ਹਾਲਾਂਕਿ ਭਗਤ ਸ਼ਬਦ ਕੋਈ ਛੋਟਾ ਸ਼ਬਦ ਨਹੀਂ ਆ ਜਦੋਂ ਗੁਰੂ ਸਾਹਿਬ ਜੀ ਨੇ ਸਾਰੀ ਬਾਣੀ ਇੱਕ ਇੱਕ ਗ੍ਰੰਥ ਦੇ ਵਿੱਚ ਦਰਜ ਕੀਤੀ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਜਾ ਉਹਨਾਂ ਨੇ ਗੁਰੂ ਸਾਹਿਬ ਜੀ ਨੇ ਦੇ ਦਿੱਤਾ ਤੇ ਫਿਰ ਤੇ ਸਾਡੇ ਸਾਰੇ ਰੌਲੇ ਮੁੱਕ ਜਾਣੇ ਚਾਹੀਦੇ ਸੀ ਅਸੀਂ ਰੌਲੇ ਮਕਾਉਣ ਦੀ بجائے ਅਸੀਂ ਆਪਣੇ ਰੌਲਿਆਂ ਨੂੰ ਹੋਰ ਵੱਡੇ ਕੀਤਾ ਅਸੀਂ ਨਾਵਾਂ ਦੇ ਪਿੱਛੇ ਲੜ ਪਏ ਹਾਲਾਂਕਿ ਜਦੋਂ ਬਾਣੀ ਉਹਨਾਂ ਨੇ ਦਰਜ ਕੀਤੀ ਜੇ ਕੋਈ ਇਦਾਂ ਦਾ ਹੁੰਦਾ ਤੇ ਬਾਣੀ ਦਰਜ ਹੀ ਨਹੀਂ ਹੁੰਦੀ ਪਰ ਬਾਣੀ ਤਾਂ ਉਹਨਾਂ ਨੇ ਦਰਜ ਕੀਤੀ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਦਾ ਮਤਲਬ ਜਿਹੜਾ ਭਗਤ ਸ਼ਬਦ ਵਾ ਉਹਨੂੰ ਗੁਰੂ ਸਾਹਿਬ ਜੀ ਨੇ ਸ਼ਰਮਣ ਹੀ ਰੱਖਿਆ ਆਪਣਾ ਨਾਮ ਨਹੀਂ ਬਾਣੀ ਵਿੱਚ ਵੇਖੋ ਕਿਤੇ ਤੁਹਾਨੂੰ ਗੁਰਦ ਸਿੰਘ ਸਾਹਿਬ ਜੀ ਦਾ ਨਾਮ ਇਦਾਂ ਨਹੀਂ ਮਿਲਦਾ ਭਗਤ ਤੇਰਾ ਵਿਦਾਸ ਇਹ ਤਾਂ ਤੰਨਾ ਜੀ ਕੀ ਬਾਣੀ ਇਹਦਾ ਮਤਲਬ ਭਗਤ ਸ਼ਬਦ ਅਸਲ ਚ ਉਹ ਜਿਹੜਾ ਜੋਗਾ ਨਾ ਜੀ ਜਦੋਂ ਤੁਸੀਂ ਹਿਸਟਰੀ ਪੜ੍ਹੋ ਉਹਨੂੰ ਭਗਤੀ ਲਹਿਰ ਕਿਹਾ ਜਾਂਦਾ ਸੀ ਜਿਹਦੇ ਵਿੱਚ ਬਾਬਾ ਅਕਬੀਰ ਸਾਹਿਬ ਬਾਬਾ ਰਵਿਦਾਸ ਜੀ ਸਾਰੇ ਹੋਏ ਨੇ ਜੀ ਜੀ ਉਸ ਭਗਤੀ ਯੁੱਗ ਦੇ ਵਿੱਚੋਂ ਜਿਹੜੇ-ਜਿਹੜੇ ਭਗਤ ਸਹਿਬਾਨਾਂ ਦੀ ਬਾਣੀ ਸੀ ਉਹਨਾਂ ਨੇ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਰਕੇ ਉਹਨਾਂ ਨੂੰ ਪ੍ਰੋਪਰ ਉਹਨਾਂ ਨੇ ਇੱਕ ਦਰਜਾ ਦਿੱਤਾ ਇਸ ਕਰਕੇ ਉਹਨਾਂ ਸਾਰਿਆਂ ਨੂੰ ਅਸੀਂ ਭਗਤ ਸਹਿਬਾਨਾਂ ਦੇ ਵਜੋਂ ਯਾਦ ਕਰਦੇ ਹਾਂ ਹੂੰ ਜਿਵੇਂ ਗੁਰੂ ਹਾਂ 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 ਜੀ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 11 ਭਟਾਂ ਦੀ ਬਾਣੀ ਵੀ ਆ ਹਾਂ ਹੁਣ ਉਹ ਪਾਟਸਾਨ ਜਿਹੜੇ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਆਏ ਸਨ ਗੁਰਸਿੱਖਾਂ ਦੀ ਬਾਣੀ ਵੀ ਹੈ ਉਹ ਗੁਰਸਿੱਖ ਸਨ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਉਸਤਤ ਦੇ ਵਿੱਚ ਵਾਰਾਂ ਉਚਾਰੀਆਂ ਭਾਈ ਸੱਤਾ ਜੀ ਤੇ ਭਾਈ ਬਲਵੰਦ ਜੀ ਉਹਨਾਂ ਦੀ ਬਾਣੀ ਵੀ ਉਦਾਂ ਦਰਜ ਆ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਸਾਡੇ ਬਹਿਸ ਕਰਨ ਦੀ ਗੱਲ ਆ ਵੀ ਉਹਨਾਂ ਨੂੰ ਗੁਰੂ ਕਿਹਾ ਜਾਵੇ ਜਾਂ ਉਹਨਾਂ ਨੂੰ ਭਗਤ ਨਾ ਇਹ ਤਾਂ ਸਾਡੀ ਬਹਿਸ ਦਾ ਵਿਸ਼ਾ ਹੀ ਨਹੀਂ ਸੀ ਵਿਸ਼ਾ ਹੀ ਨਹੀਂ ਵਿਸ਼ਾ ਇਹ ਸੀ ਵੀ ਸਾਰੀਆਂ ਜਾਤਾਂ ਨੂੰ ਖਤਮ ਕਰਕੇ ਅਸੀਂ ਇੱਕ ਜਗ੍ਹਾ ਤੇ ਬੈਠੀਏ ਤੇ ਇੱਕ ਜਗ੍ਹਾ ਤੇ ਬੈਠ ਕੇ ਅਸੀਂ ਸਿੱਖੀ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਇਸ ਚੜ੍ਹਦੀ ਕਲਾ ਦੀ ਬਾਤ ਪਾਈਏ ਪਰ ਸਾਡੀ ਤਰ੍ਹਾਂ ਅਸੀਂ ਜਾਤਾਂ ਦਾ ਪਾਪ ਕਰਕੇ ਬਰਾਬਰਤਾ ਪਹਿਲਾਂ ਹੀ ਦੇ ਦਿੱਤੀ ਸੀ ਪਹਿਲਾਂ ਹੀ ਦੇ ਦਿੱਤੀ ਸੀ ਇੱਕ ਚੀਜ਼ ਹੋਰ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਨਾ ਆਪਾਂ ਜਦੋਂ ਇੱਕ ਸਿੱਖ ਅਮਰ ਛੱਕਦਾ ਹੈ ਹੈ ਨਾ ਤੇ ਜੇ Hindu ਆ ਤੇ Hindu ਸਾਰੇ ਕਹਿਣਗੇ ਵੀ ਇਹ Hindu ਆ ਉਹਨਾਂ ਵਿੱਚ ਕੋਈ ਵੱਖਰਾ ਨਹੀਂ ਹੈਗਾ ਉਹ ਸਾਰੇ ਹਿੰਦੂਆ ਤੇ ਹਿੰਦੂ ਪਰਿਵਾਰਿਕ ਬੱਜਣਗੇ ਸਾਡੇ ਦੇ ਵਿੱਚ ਕੀ ਹੁੰਦਾ ਅਮਰ ਸ਼ਕਨ ਤੋਂ ਬਾਅਦ ਵੀ ਆ ਰਾਮ ਗੜੀਆ ਸਿੱਖ ਹੋ ਗਿਆ ਹਾਂਜੀ ਆ ਰੰਗਰੇਟਾ ਸਿੱਖ ਹੋ ਗਿਆ ਆ ਜੱਟ ਸਿੱਖ ਹੋ ਗਿਆ ਆ ਕਬੀਰ ਦਾ ਸਿੱਖ ਹੋ ਗਏ ਇਹ ਇਹ ਕਿਉਂ ਹੁੰਦਾ ਇਹ ਸਿੱਖੀ ਦੇ ਵਿੱਚ ਹੀ ਕਿਉਂ ਆ ਉਹ ਦੂਜੇ ਧਰਮਾਂ ਦੇ ਵਿੱਚ ਮੈਂ ਨਹੀਂ ਵੇਖਿਆ ਕਦੇ ਅਸਲ 'ਚ ਮੈਨੂੰ ਇਹਦੇ ਵਿੱਚ ਇਦਾਂ ਲੱਗਦਾ ਜੀ ਕੁਝ ਨਾ ਇਹਦੇ ਵਿੱਚ ਲੋਕ ਇਦਾਂ ਦੇ ਕੰਮ ਕਰਦੇ ਆ ਜਿਹੜੇ ਲੋਕ ਸਿੱਖੀ ਦੇ ਨਾਲ ਕਰਦੇ ਤੇ ਆ ਜੀ ਨਫ਼ਰਤ ਹੂੰ ਪਰ ਉਹਨਾਂ ਦੀ ਮਜਬੂਰੀ ਹੈ ਵੀ ਇਹਦੇ ਵਿੱਚ ਰਹਿ ਕੇ ਕੰਮ ਕਰਨਾ ਉਹਨਾਂ ਨੇ ਵਿੱਚ ਰਹਿ ਕੇ ਹੁਣ ਸਹੀ ਕੰਮ ਤਾਂ ਕੀਤਾ ਨਹੀਂ ਜਾ ਸਕਦਾ ਜਿਵੇਂ ਰਾਮਗੜੀਏ ਸਿੱਖ ਤੁਸੀਂ ਗੱਲ ਕੀਤੀ ਹਾਂ ਰਾਮਗੜੀਏ ਸਿੱਖ ਜਾਂ ਹੋਰ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਅੱਜ ਸਿੱਖੀ ਦੀਆਂ ਡੈਫੀਨੇਸ਼ਨਾਂ ਸਾਨੂੰ ਮਿਲ ਜਾਂਦੀਆਂ ਜੇ ਇਹਦੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਹਵਾਲਾ ਦਵਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਤਾਂ ਇਹੋ ਹੀ ਆ ਵੀ ਸਭ ਸਿੱਖਨوں ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰ ਬਾਣੀ ਕਹੇ ਸੇਵਕ ਦਾ ਨਮਾਨ ਹੈ ਪ੍ਰਤੱਖ ਗੁਰੂ ਨਿਸਤਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਤੇ ਵੀ ਇਹਨਾਂ ਚੀਜ਼ਾਂ ਦੀਆਂ ਮੰਡੀਆਂ ਨਹੀਂ ਪਾਈਆਂ ਪਰ ਅਸੀਂ ਇੱਕ ਗੁਰੂ ਨੂੰ ਮੰਨਣ ਵਾਲੇ ਇੱਕ ਗੁਰੂ ਦੀ ਵਿਚਾਰਧਾਰਾ ਤੇ ਪੈਰਾ ਦੇਣ ਵਾਲੇ ਇਹਦੇ ਵਿੱਚ ਮੰਡੀਆਂ ਪਾ ਬੈਠੇ ਇਹਦੇ ਵਿੱਚ ਕਿਤੇ ਨਾ ਕਿਤੇ ਸਾਡੀਆਂ ਕਮਜ਼ੋਰੀਆਂ ਕਮੀਆਂ ਘਾਟਾਂ ਅਸੀਂ ਇਤਿਹਾਸ ਨੂੰ ਪੜ੍ਹਿਆ ਘਾਟ ਹੈ ਜੇ ਅਸੀਂ ਪੜ੍ਹਿਆ ਹੁੰਦਾ ਰਾਮਗੜੀ ਸਿੱਖ ਰਵਦਾਸੀ ਸਿੱਖ ਜਿੱਦਾਂ ਦਾ ਅੱਜ ਰੌਲਾ ਸਾਡੇ ਆਲੇ ਦੁਆਲੇ ਜਿਹੜਾ ਉਹ ਪਾਇਆ ਜਾ ਰਿਹਾ ਜੇ ਅਸੀਂ ਸਾਧੂ ਵਿੱਚ ਪੜ੍ਹਿਆ ਹੁੰਦਾ ਤੇ ਸਾਡੇ ਵਿੱਚ ਚੀਜ਼ਾਂ ਹੁੰਦੀਆਂ ਹੀ ਨਹੀਂ ਸਾਡੇ ਵਿੱਚ ਭੇਦ ਭਾਵ ਹੁੰਦਾ ਹੀ ਨਹੀਂ ਗੁਰੂ ਸਾਹਿਬ ਦੇ ਦਰਬਾਰ ਵਿੱਚ ਤਾਂ ਆਣ ਕੇ ਉਹ ਵੀ ਲੋਕ ਪ੍ਰਵਾਨ ਚੜ੍ਹਿਆ ਜਿਨ੍ਹਾਂ ਨੂੰ ਲੋਕਾਂ ਨੇ ਲਤਾੜ ਕੇ ਪਿੱਛੇ ਛੋਟਿਆ ਸੀ ਬਿਲਕੁਲ ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਮੋਢੀ ਇਹੀ ਹੈ ਸਿੱਖੀ ਦਾ ਮੋਢੀ ਇਹੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਵਾਕਿਆ ਸੀ ਹਮ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ ਜਾਦ ਕਰੇ ਹਮਰੀ ਗੁਰਿਆਈ ਜਿਨ੍ਹਾਂ ਲੋਕਾਂ ਨੂੰ ਲਿਤਾੜਿਆ ਹੋਇਆ ਸੀ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਕਿ ਇਹ ਜਿਹੜੇ ਲੋਕ ਵਾ ਇਹ ਬਰਾਬਰ ਤੇ ਨਹੀਂ ਬੈਠ ਸਕਦੇ ਉਹ ਸਾਹਿਬ ਨੇ ਬਰਾਬਰਤਾ ਦਾ ਦਰਜਾ ਦੇ ਕੇ ਸਭ ਨੂੰ ਇੱਕ ਕਤਾਰ ਦੇ ਵਿੱਚ ਬਿਠਾਇਆ ਪਰ ਅੱਜ ਸਾਡੀਆਂ ਕੁਝ ਨਲਾਇਕੀਆਂ ਦੀ ਵਜ੍ਹਾ ਕਰਕੇ ਜਾਂ ਸਾਡੇ ਕੁਝ ਡੇਰੇ ਇਦਾਂ ਦੇ ਪੈਦਾ ਹੋ ਗਏ ਜਿਨ੍ਹਾਂ ਨੇ ਸਿੱਖੀ ਦੇ ਵਿੱਚ ਆਣ ਕੇ ਕੰਮ ਕੀਤਾ ਇਦਾਂ ਦਾ ਜਿਨ੍ਹਾਂ ਨੇ ਭਗਤ ਰਵਿਦਾਸ ਜੀ ਦੀ ਬਾਣੀ ਦਾ ਇੱਕ ਬਹੁਤ ਵੱਡਾ ਖਜ਼ਾਨਾ ਸਾਹਮਣੇ ਪੇਸ਼ ਕਰਦਾ ਤੁਸੀਂ ਇਹਨੂੰ ਮੰਨੋ ਇਹ ਭਗਤ ਰਵਿਦਾਸ ਜੀ ਦੀ ਅਸਲੀ ਬਾਣੀ ਆ ਹਾਲਾਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਦਰਜ ਆ ਉਹਨਾਂ ਨੂੰ ਅਸੀਂ ਮੰਨਦੇ ਆ ਉਹਨਾਂ ਨੂੰ ਕੋਈ ਵੀ ਸਿੱਖ ਮੰਨਣ ਤੋਂ ਇਨਕਾਰ ਹੀ ਨਹੀਂ ਹੈਗਾ ਪਰ ਅੱਜ ਸਭ ਤੋਂ ਵੱਡੀ ਤਰਾਸੀ ਉਹਨਾਂ ਡੇਰਿਆਂ ਨੇ ਕੁਝ ਇਦਾਂ ਦਾ ਕੰਮ ਕੀਤਾ ਵੀ ਸਿੱਖੀ ਨੂੰ ਅੰਦਰੋਂ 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 ਖੋਣ ਲਾਉਣ ਦਾ ਕੰਮ ਕੀਤਾ ਜਿਹੜਾ ਕਿ ਹਰ ਸਿੱਖ ਨੂੰ ਸਮਝਣ ਦੀ ਲੋੜ ਹੈ ਨਹੀਂ ਭਾਈ ਸਾਡਾ ਗੁਰੂ ਏਕ ਆ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਸਾਡੇ ਵਿੱਚ ਜਾਤਾਂ ਪਾਤਾਂ ਦਾ ਕੋਈ ਵਿਤਕਰਾ ਨਹੀਂ ਸਾਡੇ ਵਿੱਚ ਕੋਈ ਉੱਚਾ ਨਹੀਂ ਕੋਈ ਨੀਵਾ ਨਹੀਂ ਜਦੋਂ ਖੰਡੇ ਬਾਟੇ ਦੀ ਪੌਲ ਚਕਾਈ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਸਾਰਿਆਂ ਨੂੰ ਕਿਹਾ ਸੀ ਵੀ ਅੱਜ ਤੋਂ ਬਾਅਦ ਸਾਰਾ ਖਾਲਸਾ ਪੰਥ ਇੱਕ ਹੈ ਅੱਜ ਤੋਂ ਬਾਅਦ ਮੇਰੇ ਸਿੱਖਾਂ ਦੇ ਵਿੱਚ ਕੋਈ ਜਾਤ ਪਾਤ ਨਹੀਂ ਕੋਈ ਪੇਤ ਭਾਵ ਨਹੀਂ ਮੈਨੂੰ ਲੱਗਦਾ ਵੀ ਸਾਨੂੰ ਵੀ ਸਾਰੀਆਂ ਚੀਜ਼ਾਂ ਛੱਡ ਕੇ ਇੱਕ ਗੁਰੂ ਦੇ ਨਾਲੇ ਜਿਹੜਾ ਉਹ ਲੱਗਣਾ ਚਾਹੀਦਾ